ਸਾਹਮਣੇ ਵੇਖ ਲੈ।
ਜੈ ਸ਼੍ਰੀ ਰਾਮ ਜੀ। ਹਨੀ ਮਿੱਤਲ, ਵਿਭਾਗ ਮੰਤਰੀ, ਵਿਸ਼ਵ ਹਿੰਦੂ ਪ੍ਰੀਸ਼ਦ। ਅੱਜ ਦਾ ਇਹ ਜੋ ਸਨਮਾਨ ਸਮਾਰੋਹ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਜ਼ਿਲ੍ਹਾ ਬਟਾਲਾ ਵੱਲੋਂ ਕੀਤਾ ਗਿਆ ਹੈ, ਇਹ ਸ਼ਨੀ ਦੇ ਮੰਦਰ ਪੂਜਿਤ ਅਕਸ਼ਤ ਕਲਸ਼ ਜੋ ਕਿ ਪੂਜਿਤ ਹੋ ਕੇ ਅਯੋਧਿਆ ਤੋਂ ਬਟਾਲੇ ਪਹੁੰਚੇ ਸੀ, ਇਹ ਜਿਨ੍ਹਾਂ ਜਿਨ੍ਹਾਂ ਮੰਦਰਾਂ ਦੇ ਵਿੱਚ ਇਹ ਅਕਸ਼- ਅ, ਅਕਸ਼ਤ ਕਲਸ਼ ਦੀ ਸਥਾਪਨਾ ਕੀਤੀ ਗਈ, ਜਿਹੜੀ ਜਿਹੜੀਆਂ ਧਾਰਮਿਕ ਸੁਸਾਇਟੀਆਂ ਦੀਆਂ ਨੇ ਸਾਡਾ ਸਹਿਯੋਗ ਕੀਤਾ ਹੈ, ਅੱਜ ਉਹ ਸਾਰੀਆਂ ਹੀ ਕਮੇਟੀਆਂ ਨੂੰ ਇੱਥੇ ਬੁਲਾ ਕੇ, ਧਾਰਮਿਕ ਸਮਾਜਿਕ ਸੰਗਠਨਾਂ ਨੂੰ ਇੱਥੇ ਬੁਲਾ ਕੇ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਵੱਲੋਂ ਸਨਮਾਨਿਤ ਕੀਤਾ ਗਿਆ ਹੈ।
ਤੇ ਇਹਦੇ ਵਿੱਚ ਤੁਸੀਂ ਸ਼ਹਿਰ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ?
ਸ਼ਹਿਰ ਨੂੰ ਸੰਦੇਸ਼ ਬਿਲਕੁਲ ਸਾਫ਼ ਹੈ ਜੀ, ਸਾਰਾ ਸ਼ਹਿਰ ਰਾਮਮय ਹੋਇਆ ਦਾ ਵਾ। ਅੱਜ ਜੇ ਗੱਲ ਕਰੀਏ ਬਾਈ ਜਨਵਰੀ ਨੂੰ ਜਦੋਂ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਮੰਦਿਰ ਦੀ, ਤੇ ਸਾਰਾ ਹੀ ਮਾਹੌਲ, ਸਾਰਾ ਹੀ ਸ਼ਹਿਰ ਇੱਕ ਰਾਮਮय ਮਾਹੌਲ ਹੋਇਆ ਦਾ ਸੀ। ਮੇਰੀ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਅੱਗੇ ਬੇਨਤੀ ਹੈ ਕਿ ਸੁੱਤੇ ਹੋਏ ਸਮਾਜ ਨੂੰ ਬੜੀ ਹੀ ਮੁਸ਼ਕਲ ਪ੍ਰਭੂ ਸ਼੍ਰੀ ਰਾਮ ਦੀ ਲਹਿਰ ਨੇ ਜਗਾਇਆ ਹੈ ਤੇ ਪ੍ਰਭੂ ਆਪਣਾ ਆਸ਼ੀਰਵਾਦ ਬਣਾ ਕੇ ਰੱਖੇ। ਇਸ ਤਰ੍ਹਾਂ ਹੀ ਮੇਰਾ ਸਮਾਜ ਜਿਹੜਾ ਹੈ ਜਾਗਦਾ ਰਵੇ, ਸੁਚੇਤ ਰਵੇ ਤੇ ਇਸ ਤਰ੍ਹਾਂ ਹੀ ਸਾਡੇ ਕੋ ਤੇ ਜਿਹੜੇ ਸ਼ਹਿਰ ਵਾਸੀ ਜਿਨ੍ਹਾਂ ਨੇ ਇਹ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਸਾਡਾ ਸਾਰਿਆਂ ਦਾ ਸਹਿਯੋਗ ਕੀਤਾ ਹੈ, ਦਿਲ ਖੋਲ੍ਹ ਕੇ ਚੱਲੇ ਆ, ਪ੍ਰਭੂ ਇਹਨਾਂ ਤੇ ਆਪਣੀ ਕਿਰਪਾ ਬਣਾ ਕੇ ਰੱਖਣ।
ਤੇ ਹਨੀ ਜੀ, ਤੁਹਾਡੇ ਹਿਸਾਬ ਨਾਲ ਕਿੰਨੀਆਂ ਕੁ ਸੁਸਾਇਟੀਆਂ ਨੇ ਇਸ ਟਾਈਮ ਇੱਥੇ ਜਿਨ੍ਹਾਂ ਨੂੰ ਤੁਸੀਂ ਸਨਮਾਨਿਤ ਕੀਤਾ?
ਲਗਭਗ ਬਟਾਲੇ ਜ਼ਿਲ੍ਹੇ ਦੇ ਵਿੱਚ ਪਚਾਸੀ ਸੁਸਾਇਟੀਆਂ ਤੇ ਮੰਦਰ ਕਮੇਟੀਆਂ ਤੇ ਸਤਸੰਗ ਕਮੇਟੀਆਂ ਨੇ ਜਿਨੇ ਸਾਡਾ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਸਹਿਯੋਗ ਕੀਤਾ। ਬਾਕੀ ਜੇ ਗੱਲ ਕਰੀਏ ਤੇ ਬਾਈ ਤਰੀਕ ਦੀ ਪ੍ਰਾਣ ਪ੍ਰਤਿਸ਼ਠਾ ਦੀ, ਉਹਦੇ ਵਿੱਚ ਸਾਰੇ ਸ਼ਹਿਰ ਨੇ ਹੀ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਸਾਰਾ ਸ਼ਹਿਰ, ਚਾਹੇ ਕੋਈ ਕਿਸੇ ਸੰਗਠਨ ਨਾਲ ਜੁੜਿਆ, ਕਿਸੇ ਪਾਰਟੀ ਨਾਲ ਜੁੜਿਆ, ਪਰ ਸਾਰਾ ਸ਼ਹਿਰ ਹੀ ਇੱਕ ਵਾਰੀ ਰਾਮਮय ਹੋਇਆ ਦਾ ਸੀ। ਇਹਨੂੰ ਜੇ ਰਾਮ ਲਹਿਰ ਦੇ ਅ, ਦਾ ਨਾਂ ਦਿੱਤਾ ਜਾਏ ਤੇ ਮੈਂ ਕਹਿੰਦਾ ਇਹ ਝੂਠ ਨਹੀਂ ਹੋਏਗਾ। ਪ੍ਰਭੂ ਰਾਮ ਦੀ ਸਾਰੇ ਹੀ ਸ਼ਹਿਰ ਤੇ, ਸਾਰੇ ਹੀ ਦੇਸ਼ ਦੇ ਉੱਤੇ, ਵਿਦੇਸ਼ਾਂ ਦੇ ਉੱਤੇ ਬਾਈ ਜਨਵਰੀ ਦੇ ਪ੍ਰੋਗਰਾਮ ਤੇ ਇੰਨੀ ਕੁ ਕਿਰਪਾ ਰਹੀ ਹੈ ਕਿ ਸਭ ਲੋਕ ਰਾਮਮय ਹੋਏ ਦੇ ਆ ਤੇ ਇਸ ਤਰ੍ਹਾਂ ਹੀ ਪ੍ਰਭੂ ਸ਼੍ਰੀ ਰਾਮ ਦਾ ਕੰਮ ਕਰਦੇ ਰਹਿਣ ਜੀ। ਜੈ ਸ਼੍ਰੀ
ਮੈਂ ਮਹੰਤ ਅਮਿਤ, ਸ਼੍ਰੀ ਕਾਲੀ ਦੁਆਰਾ ਮੰਦਿਰ ਬਟਾਲਾ ਤੋਂ ਸਾਰੇ ਆਪਣਾ ਅ, ਸੰਗਠਨਾਂ ਦਾ, ਵਿਸ਼ਵ ਹਿੰਦੂ ਪ੍ਰੀਸ਼ਦ, ਬਜਰੰਗ ਦਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਰਾਮਮਈ ਲਹਿਰ ਨੂੰ ਕਾਇਮ ਰੱਖਿਆ। ਜਿਵੇਂ ਅਕਸ਼ਤ ਵੰਡੇ ਗਏ ਮੰਦਰਾਂ ਦੇ ਵਿੱਚ, ਮੰਦਰ ਵਾਲੇ ਸਾਰੇ ਸੰਗਠਨ ਜਿੰਨੇ ਵੀ ਸੀਗੇ, ਬੜੇ ਉਤਸ਼ਾਹ ਦੇ ਨਾਲ ਇਹ ਅਕਸ਼ਤ ਲੈ ਕੇ ਗਏ ਤੇ ਇਹ ਸਾਰੇ ਜਿਹੜੇ ਵੀ ਅਕਸ਼ਤ ਸੀਗੇ ਘਰ ਘਰ ਦੇ ਵਿੱਚ ਵੰਡੇ ਗਏ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਉਸ ਤੋਂ ਬਾਅਦ ਇਹ ਸਾਰੇ ਮੰਦਰਾਂ ਨੂੰ ਇੱਥੇ ਬੁਲਾ ਕੇ ਸਨਮਾਨਿਤ ਕੀਤਾ ਗਿਆ। ਇਹ ਬਹੁਤ ਹੀ ਵਧੀਆ ਗੱਲ ਹੈ। ਰਾਮਮਈ ਉਤਸ਼ਾਹ ਦੀ ਲਹਿਰ ਜੋ ਹੈ ਉਹ ਸਾਰਿਆਂ ਦੇ ਵਿੱਚ ਪਾਈ ਜਾ ਰਹੀ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਪੰਜ ਸੌ ਸਾਲ ਦਾ ਸੰਘਰਸ਼ ਸੀਗਾ। ਇਸ ਸੰਘਰਸ਼ ਤੇ ਬਹੁਤ ਪੀੜ੍ਹੀ ਦਰ ਪੀੜ੍ਹੀਆਂ ਸਾਡੀਆਂ ਖੱਪ ਗਈਆਂ, ਪਰ ਅੱਜ ਰਾਮਮਈ ਮਾਹੌਲ ਬਣਿਆ ਹੈ। ਅੱਜ ਪ੍ਰਭੂ ਰਾਮ ਨੇ ਕਿਰਪਾ ਕੀਤੀ ਹੈ, ਸਾਨੂੰ ਸਾਡੇ ਜਿਹੜੇ ਮੰਦਿਰ ਸਾਡੇ ਜਿਹੜੇ ਤੋੜੇ ਗਏ ਸੀਗੇ ਉਹ ਸਾਨੂੰ ਵਾਪਸ ਮਿਲ ਰਹੇ ਆ। ਇਹ ਬਹੁਤ ਹੀ ਆਨੰਦਮਈ ਹੈ। ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਜੋ ਪੰਜ ਸੌ ਸਾਲ ਬਾਅਦ ਭਗਵਾਨ ਰਾਮ ਦਾ ਮੰਦਿਰ ਬਣਨ ਤੇ ਜਿਹੜੇ ਲੋਕਾਂ ਨੇ ਚਾਵਲ ਦਿੱਤੇ, ਅਕਸ਼ ਅਕਸ਼ ਵਾਲੇ ਮੰਦਰਾਂ ਤੋਂ ਲੈ ਕੇ ਗਏ ਤੇ ਉਹਨਾਂ ਦਾ ਬਹੁਤ ਸਨਮਾਨ ਕੀਤਾ ਗਿਆ, ਬੜਾ ਉਤਸ਼ਾਹ ਦੇਖਿਆ ਗਿਆ ਔਰ ਇੰਨੀ ਕੁ ਰੌਣਕ ਲੱਗੀ ਹੈ। ਪ੍ਰਭੂ ਦੀ ਕਿਰਪਾ ਰਾਮ ਦੀ ਨਾਲ ਹਰ ਬੰਦੇ ਦੇ ਅੰਦਰ ਜਾਗ੍ਰਿਤੀ ਆਈ ਹੋਈ ਹੈ। ਆਏ ਹੋਏ ਸਭ ਮਹਿਮਾਨਾਂ ਦਾ, ਮੰਦਰਾਂ ਤੋਂ ਸਭ ਟੋਲੀਆਂ ਦਾ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ।